ਘਰਾੜਿਆਂ ਨੂੰ ਦੇਣਾ ਚਾਹੁੰਦੇ ਨੇ, ਹੋਰ ਕੋਈ ਇਹਨਾਂ
Shadipur ਸਾਹਿਬ, ਤੁਸੀਂ ਕਿਹਾ ਕਿ ਪ੍ਰਦਰਸ਼ਨ ਕਰਾਂਗੇ। ਇਸ ਤੋਂ ਪਹਿਲਾਂ ਵੀ ਸਥਿਤੀ ਬਣੀ ਸੀ ਕਿ ਪ੍ਰੋਟੈਸਟ ਕਰਾਂਗੇ, ਪਰ ਪ੍ਰਦਰਸ਼ਨ ਇਸ ਸਮੇਂ ਜਿਹੜੀ ਸਰਕਾਰ ਹੈ ਉਹ ਸਫਲ ਹੋਣ ਨਹੀਂ ਦੇ ਰਹੀ। ਲਗਾਤਾਰ ਕਿਸਾਨਾਂ ਨੂੰ ਪਹਿਲਾਂ ਹੀ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ।
ਵੇਖੋ, ਕੋਈ ਗੱਲ ਨਹੀਂ, ਜਿਹੜੀਆਂ ਸਰਕਾਰਾਂ ਇਹੋ ਜਿਹਾ ਕੰਮ ਕਰਦੀਆਂ ਨੇ, ਧੱਕਾ ਕਰਦੀਆਂ ਨੇ, ਉਹਨਾਂ ਸਰਕਾਰਾਂ ਨੂੰ ਲੋਕ ਫਿਰ ਸਮਾਂ ਆਉਣ ਤੇ ਫਿਰ ਉਹਨਾਂ ਤੋਂ ਜਵਾਬ ਮੰਗਦੇ ਨੇ ਇਹਨਾਂ ਗੱਲਾਂ ਦੇ ਵੀ ਫਲਾਣੇ ਫਲਾਣੇ ਟਾਈਮ ਤੁਸੀਂ ਕੀ ਕੀਤਾ ਸਾਡੇ ਨਾਲ, ਹਨਾ? ਉਦੋਂ ਜਵਾਬ ਮੰਗਦੇ ਆ। ਠੀਕ ਹੈ, ਇਹ ਸਰਕਾਰ ਇਹ ਤਾਕਤ ਆ, ਲੋਕ ਕਈ ਵਾਰ ਦਬ ਜਾਂਦੇ ਨੇ, ਪਰ ਇਹ ਕਿਸਾਨ ਜਥੇਬੰਦੀਆਂ ਇੱਥੇ ਰਹਿਣੀਆਂ ਨੇ, ਇਹਨਾਂ ਸਦਾ ਚੱਲਣਾ, ਇਹ ਸਦਾ ਬਹਾਰ ਨੇ। ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਮਾਰ ਕੇ ਜੁੱਤੀਆਂ ਲੋਕਾਂ ਨੇ ਕੱਢ ਦੇਣਾ ਆਉਣ ਵਾਲੇ।
ਸਰਕਾਰ ਨੇ ਤਰਕ ਦਿੱਤਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਕਿਸੇ ਕਿਸਾਨ ਦਾ ਜਿਹੜਾ ਕੋਈ ਨੁਕਸਾਨ ਨਹੀਂ ਹੋਵੇਗਾ। ਜੇਕਰ ਉਹ ਚਾਹਵੇਗਾ ਤਾਂ ਹੀ ਉਹ ਆਪਣੀ ਜ਼ਮੀਨ ਦੇ ਸਕਦਾ ਹੈ, ਜੇਕਰ ਨਹੀਂ ਚਾਹੁੰਦਾ ਤਾਂ ਨਹੀਂ ਦੇ ਸਕਦਾ।
ਨਹੀਂ,
ਤੁਸੀਂ ਦੱਸੋ ਨੁਕਸਾਨ ਕੀ ਕੀ ਨੇ ਲੈਂਡ
ਵੇਖੋ, ਅੱਜ ਸਾਰਾ ਕੁਝ ਸਪਸ਼ਟ ਹੋ ਗਿਆ। ਇੱਥੇ ਲੁਧਿਆਣੇ ਤੋਂ ਵੀ ਸਿੰਘ ਆਏ ਹੋਏ ਸੀਗੇ ਸਾਥੀ, ਉਹਨਾਂ ਨੇ ਵੀ ਗੱਲ ਬਿਲਕੁਲ ਕਲੀਅਰ ਕੀਤੀ ਹੈ ਕਿ ਉੱਥੇ ਰਜਿਸਟਰੀਆਂ ਬੰਦ ਕਰ ਦਿੱਤੀਆਂ ਗਈਆਂ, ਇੰਤਕਾਲ ਬੰਦ ਕਰ ਦਿੱਤੇ ਗਏ, ਲੋਨ ਬੰਦ ਕਰ ਦਿੱਤੇ ਗਏ, ਤੇ ਜਿੱਥੇ ਜਿੱਥੇ ਐਕਵਾਇਰ ਕਰ ਰਹੇ ਨੇ, ਇਹ ਫਿਰ ਕਿਉਂ ਕਰ ਦਿੱਤੇ ਨੇ ਬੰਦ, ਹਨਾ? ਜੇਕਰ ਸਰਕਾਰ ਉਹਨਾਂ ਲੋਕਾਂ ਤੋਂ ਹੀ ਲੈਣਾ ਚਾਹੁੰਦੀ ਏ ਜਿਹੜੇ ਲੋਕ ਆਪਣੀ ਮਰਜ਼ੀ ਨਾਲ ਇਹਨਾਂ ਨੂੰ ਜ਼ਮੀਨ ਦੇਣਗੇ, ਫਿਰ ਉਹ ਸਾਰੀ ਜਗ੍ਹਾ ਦੇ ਉੱਤੇ ਬੰਦ ਕਿਉਂ ਕਰ ਦਿੱਤੇ, ਹਨਾ? ਸਾਰੇ ਦਾ ਸਾਰਾ ਸਿਸਟਮ ਸਰਕਾਰ ਨੇ ਰੋਕਿਆ, ਲੋਕਾਂ ਨੂੰ ਮਜਬੂਰ ਕਰਕੇ ਵੇਲਣੇ ਦੇ ਵਿੱਚੋਂ ਦੀ ਕੱਢ ਕੇ ਇੱਕ ਵਾਰ ਤੇ ਫੇਰ ਜ਼ਮੀਨ ਜਿਹੜੀ ਉਹ ਲੈਣਾ ਚਾਹੁੰਦੇ ਨੇ, ਜੋ ਲੋਕ ਨਹੀਂ ਹੋਣ ਦਿੰਦੇ।
ਜੀ, ਰਣਨੀਤੀ ਕੀ ਰਹਿਣ ਵਾਲੀ ਹੈ?
ਰਣਨੀਤੀ ਦਾ ਸਾਡਾ ਪ੍ਰੋਗਰਾਮ ਚਲਾਏ ਹੋਏ ਨੇ। ਹੁਣ 30 ਨੂੰ ਟਰੈਕਟਰ ਮਾਰਚ ਹੈ, ਜਿੱਥੇ ਜਿੱਥੇ ਵੀ ਇਹ ਲੋਕ ਅਫੈਕਟ ਹੋ ਰਹੇ ਨੇ, ਉੱਥੇ ਉੱਥੇ ਟਰੈਕਟਰ ਮਾਰਚ ਹੋਊਗਾ, ਮੋਟਰਸਾਈਕਲ, ਟਰੈਕਟਰ ਸਾਰੇ ਹੋਣਗੇ, ਉਹਨਾਂ ਏਰੀਆ 'ਚ ਮਾਰਚ ਹੋਣਗੇ। ਉਸ ਤੋਂ ਬਾਅਦ ਵੱਡੀ ਰੈਲੀ ਜਿਹੜੀ ਹੈ ਮੁੱਲਾਂਪੁਰ ਦਾਖਾ ਵਿੱਚ ਰੱਖੀ ਹੋਈ ਹੈ, ਉੱਥੇ ਹੋਊਗੀ। ਉੱਥੇ ਅਗਲੀ ਰਣਨੀਤੀ ਹੋਊਗੀ। ਮੁੱਲਾਂਪੁਰ ਦਾਖਾ ਦੇ ਵਿੱਚ ਅਗਲੀ ਰਣਨੀਤੀ ਦਾ ਐਲਾਨ ਉੱਥੇ ਕੀਤਾ ਹੈ।
ਜੀ, ਕੀ ਹੋ ਸਕਦਾ ਹੈ ਕਿ ਜੇਕਰ ਇਹ ਪਾਲਿਸੀ ਵਾਪਸ ਨਾ ਲਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਧਰਨਾ ਪ੍ਰਦਰਸ਼ਨ ਹੋ ਸਕਦਾ ਹੈ?
ਉਹ ਵੇਖੋ ਜੀ, ਇਹ ਤਾਂ ਕਿਹੜੇ ਬਾਗ ਦੀ ਮੂਲੀ ਆ, ਮੋਦੀ ਨੂੰ ਵਾਪਸ ਲੈਣੇ ਪੈ ਗਏ ਸੀ। ਵੇਖੋ, ਇੱਕ ਤਾਕਤਵਰ ਕਹਿ ਰਿਹਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਤਾਕਤਵਰ ਆ, ਔਰ ਜੋ ਮੋਦੀ ਹੈ ਤੋ ਮੁਮਕਿਨ ਹੈ, ਇਹ ਵੀ ਗੱਲ ਚੱਲਦੀ ਹੁੰਦੀ ਹੈ ਨਾ। ਜਿੱਥੇ ਕਹਿੰਦਾ ਮੋਦੀ ਆ ਕੇ ਪੈਰ ਧਰਦਾ, ਚੱਕਦਾ ਹੀ ਨਹੀਂ ਉੱਥੋਂ, ਉਹਨੂੰ ਵੀ ਚੱਕਣੇ ਪੈ ਗਏ ਸੀ। ਦੁਨੀਆ ਦੇ ਅੱਗੇ ਕੋਈ ਤਾਕਤ ਨਹੀਂ ਅੜ ਸਕਦੀ ਜੇਕਰ ਲੋਕ ਇਕੱਠੇ ਹੋ ਜਾਣ। ਤੇ ਇਹ ਤਾਂ ਕਿਹੜੇ ਬਾਗ ਦੀ ਮੂਲੀ ਹੈ, ਇਹਨੂੰ ਮੰਨਣਾ ਹੀ ਪਊਗਾ। ਜੇ ਲੋਕ ਸਾਰੇ ਇਕੱਠੇ ਹੋ ਕੇ, ਇੱਕ ਮੱਤ ਹੋ ਕੇ, ਜਿਵੇਂ ਅੱਜ ਸਾਰੀਆਂ ਰਾਜਸੀ ਪਾਰਟੀਆਂ ਬੁਲਾਈਆਂ, ਸਾਰੇ ਨਾਲ ਖੜੇ ਆ, ਸਾਰੇ ਡਟ ਕੇ ਖੜ ਗਏ, ਲੋਕਾਂ ਦੇ ਭਲੇ ਵਾਸਤੇ ਖੜ ਗਏ। ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਅਸੀਂ ਲੋਕਾਂ ਦੇ ਭਲੇ ਦੀ ਗੱਲ ਕਰ ਰਹੇ ਹਾਂ। ਲੋਕਾਂ ਦੇ ਭਲੇ ਵਾਸਤੇ ਜਦੋਂ ਖੜ ਗਏ ਨਾ ਲੋਕ ਸਾਰੇ, ਤੇ ਇਹਨਾਂ ਨੂੰ ਇਹ ਵਾਪਸ ਲੈਣੀ ਪਊ।
ਤੁਸੀਂ ਕਿਹਾ ਲੋਕ ਇਕੱਠੇ ਹੋ ਜਾਣ, ਕੀ ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਇਕੱਠੇ ਹੋ ਜਾਣਗੇ?
ਬਿਲਕੁਲ, ਸਾਡੀ ਇਹ ਸੋਚ ਆ। ਅਸੀਂ ਪਹਿਲਾਂ ਵੀ ਇਕੱਠੇ ਕੀਤੇ ਸੀ ਉਦੋਂ 2020 ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਅੱਗੇ ਲੱਗੇ, ਸਾਡੀ ਜਥੇਬੰਦੀ ਨੇ ਅੱਗੇ ਲੱਗ ਕੇ ਪਹਿਲ ਕੀਤੀ, 4 ਅਗਸਤ ਤੋਂ ਸ਼ੁਰੂ ਕੀਤਾ ਸੀ ਤੇ ਸਾਰੀਆਂ ਦੀਆਂ ਸਾਰੀਆਂ ਹੌਲੀ ਹੌਲੀ ਪਰਮਾਤਮਾ ਨੇ ਕਿਰਪਾ ਕੀਤੀ, ਦੇਸ਼ ਇਕੱਠਾ ਹੋਇਆ ਸੀ। ਹੁਣ ਵੀ ਆਹ ਜਿਹੜੀ ਲੜਾਈ ਆ ਲੱਗਣ ਵਾਲੀ, ਜਿਹੜੀ ਹੁਣ ਪੰਜਾਬ ਸਰਕਾਰ ਦੇ ਨਾਲ, ਵਿੱਚ ਕੇਂਦਰ ਦੇ ਮਸਲੇ ਵੀ ਆਉਂਦੇ ਨੇ, ਇਹ ਵੀ ਲੱਗਣ ਤੋਂ ਪਹਿਲਾਂ ਸਾਰੀਆਂ ਜਥੇਬੰਦੀਆਂ, ਟੋਟਲ ਜਥੇਬੰਦੀਆਂ ਸਾਰੀਆਂ ਇੱਕ ਮੰਚ ਤੇ ਹੋ ਕੇ ਦਿੱਲੀ ਵਾਂਗੂ ਲੜਾਈ ਲੜਨਗੀਆਂ ਤੇ ਜਿੱਤ ਪ੍ਰਾਪਤ।
ਜੀ, ਬਹੁਤ ਬਹੁਤ ਧੰਨਵਾਦ।